ਮਿੱਤਰੋ, ਵੀਡੀਓ ਦੇਖ ਕੇ ਤੁਸੀਂ ਨਾ ਇੱਕਦਮ ਸ਼ੌਕ ਹੋ ਜਾਓਗੇ ਕਿ ਮੈਨੂੰ ਨਾ ਚਲਦੀ ਚਲਦੀ ਵੀਡੀਓ ਸਕਰੋਲਿੰਗ ਕਰਦੇ ਕਰਦੇ ਮੈਂ ਦੇਖ ਰਿਹਾ ਸੀ ਵੀ ਇਹ ਨਾ ਮੇਰੇ ਸਾਹਮਣੇ ਗਲਹਿਰੀ ਦੀ ਵੀਡੀਓ ਮੈਂ ਪੂਰੀ ਦੇਖੀ ਪਹਿਲਾਂ। ਇਹ ਆਪਣੇ ਬੱਚਿਆਂ ਨੂੰ ਜਨਮ ਦੇ ਰਹੀ ਹੈ ਤੇ ਜਿੰਨਾ ਕਿ ਤੁਸੀਂ ਕਹਿ ਸਕਦੇ ਹੋ ਵੀ ਇਸ ਦੇ ਜੀਵਨ ਦੇ ਵਿੱਚ ਨਾ ਆਪਣੇ ਬੱਚਿਆਂ ਤੋਂ ਵੱਧ ਕੇ ਹੁਣ ਕੁਛ ਵੀ ਨਹੀਂ ਗਾ। ਇਹਨੇ ਆਪਣੇ ਬੱਚਿਆਂ ਨੂੰ ਜਨਮ ਦੇ ਦਿੱਤਾ। ਤੇ ਮਿੱਤਰੋ, ਜਿੱਦਾਂ ਕਿ ਆਪਣਾ ਖਾਣ ਪੋਸ਼ਣ ਦਾ ਧਿਆਨ ਆਪਣੇ ਮਾਂ ਬਾਪ ਰੱਖਦੇ ਨੇ ਨਾ, ਉਦੋਂ ਵੱਧ ਕਿਤੇ ਇਹ ਆਪਣੇ ਬੱਚਿਆਂ ਦਾ ਧਿਆਨ ਰੱਖਦੇ ਨੇ। ਤੇ ਇਹ ਸ਼ਿਕਾਰੀਆਂ ਤੋਂ, ਜਿਵੇਂ ਹੁਣ ਸ਼ਿਕਾਰੀ ਆ, ਬਾਜ ਆ, ਇਹਨਾਂ ਨੂੰ ਖਾਣ ਦੀ ਇਹ ਕੋਸ਼ਿਸ਼ ਕਰਦਾ ਆ। ਤੇ ਦੇਖੋ, ਆਪਣੇ ਬੱਚਿਆਂ ਨੂੰ ਇਹ ਛੁਪਾ ਕੇ ਤੇ ਫਿਰ ਇਹਨਾਂ ਵਾਸਤੇ ਭੋਜਨ ਲੈ।